ਅਕਾਲ ਜੀ, ਸਟੱਡੀ ਵਿਦ ਮਨਰਾਜ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਦੱਸਾਂਗੀ MA Punjabi semester ਪਹਿਲਾ, ਪਰਚਾ ਤੀਜਾ, ਆਪਸ਼ਨ ਦੂਜਾ, ਗੁਰਮਤਿ ਤੇ ਸੂਫੀ ਕਾਵਿ ਦੇ ਇੰਪੋਰਟੈਂਟ ਕੁਐਸਚਨਸ ਬਾਰੇ। ਇਹਦੇ ਵਿੱਚ ਮੈਂ ਤੁਹਾਨੂੰ ਅੱਜ ਭਾਗ 1 ਦੇ ਇੰਪੋਰਟੈਂਟ ਕੁਐਸਚਨਸ ਦੱਸਾਂਗੀ, ਜਿਹਦੇ ਵਿੱਚ ਸਭ ਤੋਂ ਪਹਿਲਾਂ ਆ ਜਾਂਦਾ ਹੈ ਗੁਰਮਤਿ ਕਾਵਿ ਧਾਰਾ। ਗੁਰਮਤਿ ਕਾਵਿ ਧਾਰਾ ਦਾ ਇਤਿਹਾਸ, ਕਾਵਿ ਸ਼ਾਸਤਰ, ਦਾਰਸ਼ਨਿਕ ਪਿਛੋਕੜ ਤੇ ਪ੍ਰਵਿਰਤੀਆਂ ਆ ਸਕਦੀਆਂ ਹੈ। ਐਂਡ ਨਾਲ ਦੀ ਨਾਲ ਸੂਫੀ ਕਾਵਿ ਧਾਰਾ ਦਾ ਕਾਵਿ ਸ਼ਾਸਤਰ, ਦਾਰਸ਼ਨਿਕ ਪਿਛੋਕੜ ਅਤੇ ਪ੍ਰਵਿਰਤੀਆਂ ਤੇ ਇਤਿਹਾਸ ਆ ਸਕਦਾ ਆ। ਐਂਡ ਨਾਲ ਦੀ ਨਾਲ ਆ ਜਾਂਦਾ ਹੈ ਵੀਰ ਕਾਵਿ ਧਾਰਾ ਦਾ ਇਤਿਹਾਸ, ਕਾਵਿ ਸ਼ਾਸਤਰ, ਦਾਰਸ਼ਨਿਕ ਪਿਛੋਕੜ ਤੇ ਪ੍ਰਵਿਰਤੀਆਂ। ਇਹ ਸਾਡੇ ਜੋ ਕਿ ਫਸਟ ਭਾਗ ਆ, ਉਹਦੇ ਵਿੱਚ ਕੁਐਸਚਨਸ ਜਿਹੜੇ ਪੇਪਰ ਦੇ ਵਿੱਚ ਇੰਪੋਰਟੈਂਟ ਆ, ਇਹ ਵਾਲੇ ਆ। ਐਂਡ ਇਹਦੇ ਵਿੱਚ ਦੇਖੋ, ਸਾਡੇ ਟੋਟਲ 12 ਕੁਐਸਚਨਸ ਬਣ ਜਾਂਦੇ ਆ, ਜਿਹੜੇ ਕਿ ਸਾਡੇ ਫਸਟ ਭਾਗ ਦੀ ਹੈ। ਤੁਹਾਨੂੰ 12 ਫਸਟ ਭਾਗ ਦੇ ਲਈ ਕਰਕੇ ਜਾਣੇ ਹੀ ਪੈਣਗੇ। ਤੇ ਇਹਦੇ ਵਿੱਚ ਜਿਹੜੇ ਸਾਡੇ ਕੁਐਸਚਨਸ ਪੇਪਰ 'ਚ ਬਣ ਕੇ ਕਿੱਦਾਂ ਆਉਂਦੇ ਆ, ਉਹ ਇੱਦਾਂ ਆਉਂਦੇ ਆ: ਗੁਰਮਤਿ ਕਾਵਿ ਧਾਰਾ ਦੇ ਇਤਿਹਾਸ 'ਤੇ ਚਰਚਾ ਕਰੋ। ਇਤਿਹਾਸ ਦੀ ਜਗ੍ਹਾ 'ਤੇ ਦਾਰਸ਼ਨਿਕ ਪਿਛੋਕੜ ਵੀ ਆ ਸਕਦਾ ਆ, ਉਹਦੀ ਜਗ੍ਹਾ 'ਤੇ ਪ੍ਰਵਿਰਤੀਆਂ ਵੀ ਆ ਸਕਦੀਆਂ ਵਾ ਤੇ ਕਾਵਿ ਸ਼ਾਸਤਰ ਵੀ ਆ ਸਕਦਾ। ਐਵੇਂ ਸੂਫੀ ਕਾਵਿ ਧਾਰਾ ਆ, ਉਸਦਾ ਕਾਵਿ ਸ਼ਾਸਤਰ ਵੀ ਆ ਸਕਦਾ ਆ ਸੂਫੀ ਕਾਵਿ ਧਾਰਾ ਦਾ, ਉਸਦੀਆਂ ਪ੍ਰਵਿਰਤੀਆਂ ਵੀ ਆ ਸਕਦੀਆਂ ਆ, ਉਹਨਾਂ ਤੋਂ ਇਲਾਵਾ ਜੋ ਮੈਂ ਇੱਥੇ ਟੌਪਿਕ ਦੱਸੇ ਉਹ ਆ ਸਕਦੇ ਆ। ਠੀਕ ਆ ਜੀ। ਐਵੇਂ ਵੀਰ ਕਾਵਿ ਧਾਰਾ ਦਾ ਇਤਿਹਾਸ, ਉਹਦੀਆਂ ਦਾਰਸ਼ਨਿਕ ਪਿਛੋਕੜ ਵੀ ਆ ਸਕਦਾ ਆ, ਕਾਵਿ ਸ਼ਾਸਤਰ ਵੀ ਆ ਸਕਦਾ, ਪ੍ਰਵਿਰਤੀਆਂ ਵੀ ਆ ਸਕਦੀਆਂ। ਐਵੇਂ ਇੱਕ ਹੋਰ ਕੁਐਸਚਨ ਬਣ ਕੇ ਆਉਂਦਾ ਪਿਆ, ਜਿਹਦੇ ਵਿੱਚ ਆਉਂਦਾ ਆ ਗੁਰਮਤਿ ਅਤੇ ਸੂਫੀ ਕਾਵਿ ਧਾਰਾ 'ਤੇ ਵਿਚਾਰ ਕਰੋ। ਇਹਦੀ ਜਗ੍ਹਾ 'ਤੇ ਤੁਹਾਨੂੰ ਗੁਰਮਤਿ ਅਤੇ ਵੀਰ ਕਾਵਿ ਵੀ ਆ ਸਕਦਾ ਆ ਜਾਂ ਫਿਰ ਸੂਫੀ ਤੇ ਵੀਰ ਕਾਵਿ ਵੀ ਆ ਸਕਦਾ ਆ। ਸੋ ਤੁਸੀਂ ਉਹਦੇ ਬਾਰੇ 'ਚ ਵੀ ਪੜ੍ਹ ਕੇ ਜਾਣਾ ਹੈ। ਮੀਨਸ ਕਿ ਤੁਸੀਂ ਉਹਦੇ ਬਾਰੇ 'ਚ ਕਿੱਦਾਂ ਪੜ੍ਹਨਾ? ਤੁਸੀਂ ਆਹ ਵਾਲਾ ਕਲੀਅਰ ਕਰ ਲੂੰਗੇ ਨਾ, ਤੇ ਇਹ ਤੁਸੀਂ ਉਹਦੇ 'ਚ ਜੋ ਤੁਸੀਂ ਪੜ੍ਹਿਆ ਆ, ਤੁਹਾਨੂੰ ਇਹ ਕੁਐਸਚਨ ਆ ਜਾਂਦਾ ਆ। ਜੋ ਜੋ ਤੁਸੀਂ ਗੁਰਮਤਿ ਤੇ ਸੂਫੀ ਕਾਵਿ ਬਾਰੇ ਪੜ੍ਹਿਆ ਹੋਇਆ ਆ, ਉਹ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ। ਸੋ ਇਹ ਆਪਣਾ ਚੁਆਇਸ ਵਾਲਾ ਹੁੰਦਾ ਆ ਪੇਪਰ। ਸੋ ਇਹ ਤੁਸੀਂ ਇੰਨੇ ਧਿਆਨ ਨਾਲ ਕਰਨਾ ਆ ਕਿ ਤੁਸੀਂ ਆਪਣੇ ਬੇਸ 'ਤੇ ਆਪਣਾ ਆਨਸਰ ਆ ਜਿਹੜਾ ਉਹ ਤਿਆਰ ਕਰ ਸਕੋ। ਸੋ ਬੁੱਕ ਤੁਹਾਨੂੰ ਮੈਂ ਦੱਸੀ ਹੋਈ ਆ ਕਿਹੜੀ 'ਚੋਂ ਤੁਸੀਂ ਤਿਆਰੀ ਕਰਨੀ ਆ। ਸੋ ਇਹ ਸਾਡਾ ਸੀਗਾ ਇੰਪੋਰਟੈਂਟ ਕੁਐਸਚਨਸ ਪੇਪਰ ਥਰਡ ਦਾ ਆਪਸ਼ਨ ਸੈਕਿੰਡ ਦੇ। ਐਂਡ ਜੇਕਰ ਤੁਹਾਨੂੰ ਫਸਟ ਪੇਪਰ ਤੇ ਪੇਪਰ ਸੈਕਿੰਡ ਦੇ ਨੋਟਸ ਚਾਹੀਦੇ ਆ ਡੇ ਬਾਏ ਡੇ, ਤਾਂ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰ ਸਕਦੇ ਹੋ। ਮੈਂ ਬਾਇਓ ਦੇ ਵਿੱਚ ਆਪਣੀ ਆਈਡੀ ਮੈਂਸ਼ਨ ਕੀਤੀ ਆ ਤੇ ਉੱਥੇ ਤੁਹਾਨੂੰ ਮੈਂ ਇੰਸਟਾਗ੍ਰਾਮ 'ਤੇ ਆਪਣਾ ਟੈਲੀਗ੍ਰਾਮ ਦਾ ਲਿੰਕ ਪ੍ਰੋਵਾਈਡ ਕਰੂੰਗੀ, ਜਿਹਦੇ ਵਿੱਚ ਮੈਂ ਇਹ ਸਾਰੇ ਇਨਫੋਰਮੇਸ਼ਨ ਪਾਈ ਹੋਈ ਆ। ਸੋ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।